ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਹੈ? ਉਮੀਦ ਹੈ ਸਭ ਠੀਕ ਠਾਕ ਹੋਵੋਗੇ। ਤੇ ਅੱਜ ਕਬੂਤਰ ਦੇਖੋ ਕਿੱਥੇ ਬੈਠਾ ਤੇ ਧੁੱਪ ਲੈ ਰਿਹਾ ਪੂਰੇ ਨਜ਼ਾਰੇ ਦੇ ਨਾਲ। ਤੇ ਲੋ ਜੀ, ਅੱਜ ਮੈਂ ਸਵੇਰੇ ਸਵੇਰੇ ਲੱਗੀ ਸਬਜ਼ੀ ਬਣਾਉਣ ਤੇ ਸਬਜ਼ੀ ਆਪਾਂ ਬਣਾਵਾਂਗੇ ਅੱਜ ਆਲੂ ਮਟਰਾਂ ਦੀ। ਤੇ ਮੈਂ ਤੇਲ ਪਾਇਆ, ਸਭ ਤੋਂ ਪਹਿਲਾਂ ਥੋੜੀ ਜੀ ਹਲਦੀ ਪਾ ਲਈ ਤੇ ਸੁੱਕੀ ਲਾਲ ਮਿਰਚ ਪਾਊਡਰ ਵਾਲੀ। ਤੇ ਹੁਣ ਮੈਂ ਪਾਤਾ ਕੋਈ ਤਕਰੀਬਨ ਇੱਕ ਚਮਚ ਦੇ ਕਰੀਬ ਪਾਤਾ ਜੀਰਾ, ਤੇਜ਼ ਪੱਤਾ ਤਿੰਨ ਪਾਤੇ, ਵੱਡੀ ਇਲਾਇਚੀ ਪਾਤੀ ਆ ਖੁਸ਼ਬੂ ਵਾਸਤੇ। ਤੇ ਇਹਨਾਂ ਨੂੰ ਆਪਾਂ ਭੁੰਨ ਲਿਆ ਹਲਕਾ ਜਿਹਾ। ਤੇ ਹੁਣ ਮੈਂ ਪਾਤੀ ਪਿਆਜ਼। ਪਿਆਜ਼ ਆਪਾਂ ਚੋਪਰ 'ਚ ਕੀਤੇ ਸੀਗੇ, ਬਰੀਕ ਬਰੀਕ ਕੱਟ ਮਤਲਬ ਕਰ ਲਏ ਸੀਗੇ, ਜ਼ਿਆਦਾ ਪੇਸਟ ਨਹੀਂ ਬਣਾਈ ਇਹਨਾਂ ਦੀ। ਤੇ ਇਹਨਾਂ ਨੂੰ ਵੀ ਆਪਾਂ ਹਲਕਾ ਜਿਹਾ ਭੁੰਨਣਾ ਨਰਮ ਹੋਣ ਤੱਕ, ਜ਼ਿਆਦਾ ਪਕਾਉਣੇ ਨਹੀਂ ਹੈਗੇ। ਤੇ ਜਿੱਦਾਂ ਹੀ ਇਹ ਨਰਮ ਹੋ ਜਾਣਗੇ, ਸੌਫਟ ਜੇ ਹੋ ਜਾਣਗੇ, ਤੇ ਆਪਾਂ ਐਡ ਕਰ ਦਾਂਗੇ ਵਿੱਚ ਲਸਣ ਤੇ ਅਦਰਕ। ਲਸਣ ਅਦਰਕ ਮੈਂ ਵਾਹਵਾ ਸਾਰਾ ਪਾਇਆ। ਤੇ ਇਹਨਾਂ ਨੂੰ ਵੀ ਆਪਾਂ ਹਲਕੀ ਜਿਹੀ ਫਲੇਮ ਤੇ ਭੁੰਨ ਲੈਣਾ ਆ, ਲਸਣ ਤੇ ਅਦਰਕ ਨੂੰ ਵੀ। ਤੇ ਲਓ ਜੀ, ਹੁਣ ਆਪਾਂ ਇਸ ਤੋਂ ਬਾਅਦ ਆਪਾਂ ਐਡ ਕਰਤੀ ਹੈ ਲਾਲ ਮਿਰਚ, ਪੇਸਟ ਬਣਾਈ ਹੋਈ ਰੱਖੀ ਹੋਈ ਆ ਤੇ ਉਹੀ ਪਾਤੀ ਆਪਾਂ। ਤੇ ਮਿਰਚ ਉਸ ਹਿਸਾਬ ਨਾਲ ਪਾਇਆ ਕਿਉਂਕਿ ਪਹਿਲਾਂ ਵੀ ਥੋੜੀ ਜਿਹੀ ਪਾਈ ਹੋਈ ਆ ਲਾਲ ਮਿਰਚ, ਤੇ ਉਸ ਹਿਸਾਬ ਨਾਲ ਮੈਂ ਪਾਈ ਆ, ਬਾਕੀ ਟੇਸਟ ਦੇ ਹਿਸਾਬ ਨਾਲ ਪਾਇਓ। ਤੇ ਨਮਕ, ਗਰਮ ਮਸਾਲਾ ਤੇ ਹਲਦੀ। ਤੇ ਨਮਕ ਵੀ ਆਪਾਂ ਆਪਣੇ ਟੇਸਟ ਦੇ ਹਿਸਾਬ ਨਾਲ ਪਾਇਆ, ਜਿੰਨਾ ਕੁ ਤੁਹਾਨੂੰ ਪਸੰਦ ਹੈ ਉਸ ਹਿਸਾਬ ਨਾਲ ਪਾ ਲਿਆ। ਤੇ ਇਹਨਾਂ ਨੂੰ ਵੀ ਮੈਂ ਹਲਕੀ ਜਿਹੀ ਫਲੇਮ ਤੇ ਭੁੰਨ ਲਿਆ। ਤੇ ਹੁਣ ਮੈਂ ਪਾਈ ਆ ਟਮਾਟਰ ਦੀ ਪਿਊਰੀ ਬਣਾ ਕੇ ਪਾਤੀ, ਜਾਂ ਤੁਸੀਂ ਬਰੀਕ ਬਰੀਕ ਵੀ ਕੱਟ ਕੇ ਪਾ ਸਕਦੇ ਆ। ਦੋ ਤੋਂ ਤਿੰਨ ਟਮਾਟਰ ਸੀਗੇ। ਤੇ ਲਓ ਜੀ, ਨਾਲ ਹੀ ਮੈਂ ਹੁਣ ਪਾ ਦੂੰਗੀ ਇਹਦੇ ਵਿੱਚ ਕਰੀਮ ਕੁਕਿੰਗ ਵਾਲੀ, ਜਾਂ ਤੁਸੀਂ ਇਹਦੀ ਜਗ੍ਹਾ ਦੋ ਚਮਚ ਦਹੀਂ ਦੇ ਪਾ ਸਕਦੇ ਆ, ਪਰ ਦਹੀਂ ਬਿਲਕੁਲ ਮਿੱਠਾ ਹੋਣਾ ਚਾਹੀਦਾ ਤੇ ਖੱਟਾ ਨਾ ਹੋਵੇ, ਉਹਦੇ ਨਾਲ ਫਿਰ ਗ੍ਰੇਵੀ ਜਿਹੜੀ ਉਹਦੀ ਖਟਾਸ ਦਊਗੀ। ਤੇ ਲਓ ਜੀ, ਆਪਣੇ ਜਿਹੜੀ ਗ੍ਰੇਵੀ ਇਹਦੇ ਨਾਲ ਬਹੁਤ ਵਧੀਆ ਬਣਦੀ ਆ ਤੇ ਟੇਸਟ ਵੀ ਬਹੁਤ ਵੱਖਰਾ ਹੀ ਆਉਂਦਾ। ਤੇ ਥੋੜਾ ਜਿਹਾ ਪਾਣੀ ਪਾ ਕੇ ਮੈਂ ਮਸਾਲੇ ਭੁੰਨ ਲਏ ਆ। ਤੇ ਇਹ ਮੇਰੇ ਕੋਲ ਸੀਗੇ ਸੁੱਕੇ ਮਟਰ, ਇਹਨਾਂ ਨੂੰ ਮੈਂ ਇੱਕ ਦਿਨ ਪਹਿਲਾਂ ਭੇਂਤਾ ਸੀਗਾ ਤੇ ਤਿੰਨ ਤੋਂ ਚਾਰ ਵਿਸਲਾਂ ਮੈਂ ਕੁੱਕਰ 'ਚ ਲਵਾਤੀਆਂ ਸੀਗੀਆਂ। ਤੇ ਇਹਨਾਂ ਨੂੰ ਆਪਾਂ ਐਡ ਕਰ ਦਾਂਗੇ ਵਿੱਚ। ਤੇ ਇਹ ਵੀ ਮੈਂ ਮਸਾਲੇ ਦੇ ਵਿੱਚ ਮਿਕਸ ਕਰਤੇ ਆ। ਪਰ ਇੰਨਾ ਸੁੱਕੇ ਮਟਰ ਬਿਲਕੁਲ ਗਲਦੇ ਨਹੀਂ ਹੈਗੇ, ਥੋੜੇ ਖੜਮੇ ਜਿਹੇ ਰਹਿੰਦੇ ਆ। ਤੇ ਇੱਧਰ ਮੈਂ ਬੋਇਲ ਕੀਤੇ ਹੋਏ ਆਲੂ ਪਾਤੇ ਆ ਨਾਲ, ਜਾਂ ਤੁਸੀਂ ਬੋਇਲ ਕਰਨ ਤੋਂ ਬਾਅਦ ਹਲਕੇ ਜਿਹੇ ਫਰਾਈ ਵੀ ਕਰ ਸਕਦੇ ਆ ਆਲੂਆਂ ਨੂੰ, ਤੇ ਪਰ ਮੈਂ ਵੈਸੇ ਬੋਇਲ ਕੀਤੇ ਹੋਏ ਪਾਤੇ ਆ। ਤੇ ਲਓ ਜੀ, ਇਹਨਾਂ ਨੂੰ ਆਪਾਂ ਇੱਕ ਦੋ ਮਿੰਟ ਵਾਸਤੇ ਕਵਰ ਕਰਕੇ ਪਕਾ ਲਾਂਗੇ, ਜਿਹੜੇ ਕਿ ਸਾਰੇ ਮਸਾਲੇ ਇਹਨਾਂ ਦੇ ਵਿੱਚ ਚੰਗੀ ਤਰ੍ਹਾਂ ਰਚ ਜਾਣ। ਤੇ ਉਸ ਤੋਂ ਬਾਅਦ ਮੈਂ ਪਾਣੀ ਐਡ ਕਰਤਾ ਗ੍ਰੇਵੀ ਵਾਸਤੇ। ਗ੍ਰੇਵੀ ਤੁਸੀਂ ਜਿੰਨੀ ਪਸੰਦ ਕਰਦੇ ਹੋ, ਸੰਘਣੀ ਜਾਂ ਥੋੜੀ ਪਤਲੀ, ਉਸ ਹਿਸਾਬ ਨਾਲ ਪਾਣੀ ਐਡ ਕਰ ਸਕਦੇ ਆ। ਤੇ ਹੁਣ ਆਪਾਂ ਇਹਨਾਂ ਨੂੰ ਚੰਗੀ ਤਰ੍ਹਾਂ ਪਕਾ ਲਾਂਗੇ। ਤੇ ਲਓ ਜੀ, ਇੱਧਰ ਆਪਣੀ ਸਬਜ਼ੀ ਵੀ ਬਣ ਕੇ ਡਨ ਹੈ। ਦੇਖ ਸਕਦੇ ਆ, ਬਹੁਤ ਵਧੀਆ ਕਰੀਮੀ ਕਰੀਮੀ ਜੀ ਬਣਦੀ ਆ।
ਤੇ ਇਹ 'ਚ ਐਡ ਕਰਤਾ ਹਰਾ ਧਨੀਆ ਤੇ ਕਸਤੂਰੀ ਮੇਥੀ ਵੀ ਪਾ ਸਕਦੇ ਆ, ਪਰ ਉਹ ਮੇਰੇ ਕੋਲੇ ਹੈ ਨਹੀਂ ਸੀਗੀ। ਤੇ ਸਬਜ਼ੀ ਦਾ ਟੇਸਟ ਬਿਲਕੁਲ ਆਉਂਦਾ ਜਿੱਦਾਂ ਆਪਾਂ ਸ਼ਾਹੀ ਪਨੀਰ ਬਣਾਉਂਦੇ ਆ, ਬਿਲਕੁਲ ਸੇਮ ਉਦਾਂ ਹੀ ਟੇਸਟ ਆਉਂਦਾ। ਤੇ ਲਓ ਜੀ, ਦੇਖ ਸਕਦੇ ਆ ਸਬਜ਼ੀ ਆਪਣੀ ਤਿਆਰ ਹੈ।
ਤੇ ਮੈਂ ਆਈ ਸੀ ਤੇਜ ਪੱਤਾ ਲੈਣ, ਆਪਣੇ ਇੱਧਰ ਆ ਤੇਜ ਪੱਤੇ ਦਾ ਬੂਟਾ, ਇਹ ਆਪਾਂ ਲੈ ਕੇ ਜਾਵਾਂਗੇ ਤੋੜ ਕੇ। ਇਹ ਇੱਕ ਡਾਹਣੀ ਲੈ ਜਾਣੀ ਆਪਾਂ। ਇਹ ਹੁਣ ਤੁਹਾਨੂੰ ਦੱਸਦੇ ਹਾਂ ਵੀ ਆਪਾਂ ਇਹਦਾ ਕੀ ਕਰਨਾ।
ਤੇ ਇੱਧਰ ਆਪਾਂ ਲਿਆਂਦੀਆਂ ਸੀ ਦਾਲਾਂ, ਕਈ ਤਰ੍ਹਾਂ ਦੀਆਂ ਜਿੱਦਾਂ ਲਿਆਂਦੀਆਂ ਆ, ਮੂੰਗੀ, ਮਸਰਾਂ ਦੀ, ਕਾਲੇ ਚਣੇ ਹੋ ਗਏ। ਤੇ ਇਹਦੇ ਵਿੱਚ ਆਪਾਂ ਤੇਜ਼ ਪੱਤਾ ਰੱਖਾਂਗੇ ਕਿਉਂਕਿ ਕਈ ਵਾਰੀ ਸੁਸਰੀ ਜਾਂ ਢੋਰਾ ਲੱਗ ਜਾਂਦਾ ਆ, ਤੇ ਉਹਦੇ ਲਈ ਆਪਾਂ ਵਿੱਚ ਇਹਦੇ ਤੇਜ਼ ਪੱਤੇ ਤਿੰਨ ਤਿੰਨ ਚਾਰ ਰੱਖ ਦਾਂਗੇ ਤੇ ਇਦਾਂ ਹੀ ਲੰਬੇ ਟਾਈਮ ਤੱਕ ਰਹਿ ਜਾਂਦੀਆਂ, ਕੋਈ ਢੋਰਾ ਨਹੀਂ, ਕੋਈ ਸੁਸਰੀ ਨਹੀਂ ਲੱਗਦੀ, ਕਿਉਂਕਿ ਮੈਂ ਬਹੁਤ ਟਾਈਮ ਤੋਂ ਇਦਾਂ ਰੱਖਦੀ ਆਈ ਹਾਂ ਤੇ ਇਸ ਕਰਕੇ ਆਪਾਂ ਇਹਨਾਂ ਨੂੰ ਵਿੱਚ ਰੱਖ ਦਾਂਗੇ। ਤੇ ਲਓ ਜੀ, ਆਪਾਂ ਸਾਰੀਆਂ ਦਾਲਾਂ ਦੇ ਵਿੱਚ ਇਹਨਾਂ ਨੂੰ ਰੱਖਤਾ ਤੇ ਉੱਤੋਂ ਇਹਨਾਂ ਨੂੰ ਕਵਰ ਕਰ ਦਾਂਗੇ। ਤੇ ਇੱਧਰ ਆਪਾਂ ਨੂੰ ਕਿਸੇ ਨੇ ਦਿੱਤੇ ਸੀ ਕੀਵੀ, ਵਿੱਚ ਥੋੜੇ ਪੱਕੇ ਵੀ ਆ ਤੇ ਕੱਚੇ ਵੀ, ਜਿਹੜੇ ਪੱਕੇ ਉਹ ਮੈਂ ਸਾਈਡ ਤੇ ਕੱਢ ਲਏ। ਤੇ ਇੱਧਰ ਆਪਾਂ ਲਈ ਇੱਕ ਕਰਤੂਨੀ ਤੇ ਉਹਦੇ ਵਿੱਚ ਟਿਸ਼ੂ ਪੇਪਰ ਰੱਖ ਕੇ ਤੇ ਮੈਂ ਸਾਰੇ ਕੀਵੀ ਰੱਖਤੇ ਤੇ ਨਾਲ ਹੀ ਆਪਾਂ ਰੱਖ ਦਾਂਗੇ ਸੇ। ਸੇਆਂ ਦੇ ਨਾਲ ਇਹ ਬਹੁਤ ਵਧੀਆ ਪੱਕਦੀਆਂ ਤੇ ਨਾਲੇ ਮਿੱਠੀਆਂ ਰਹਿੰਦੀਆਂ। ਤੇ ਬਸ ਇਹਨੂੰ ਹਵਾ ਨਹੀਂ ਲੱਗਣ ਦੇਣੀ ਤੇ ਆਪਾਂ ਲਿਫਾਫੇ ਨਾਲ ਜਿਹੜਾ ਇਹਨੂੰ ਕਵਰ ਕਰ ਦੇਣਾ ਚੰਗੀ ਤਰ੍ਹਾਂ, ਤੇ ਮੁੜ ਕੇ ਹਫਤੇ ਦਸ ਦਿਨਾਂ ਬਾਅਦ ਦੇਖਾਂਗੇ ਕਿੱਦਾਂ ਬਣਦੀਆਂ। ਤੇ ਲਓ ਜੀ, ਆਪਣਾ ਅੱਜ ਦਾ ਇੰਨਾ ਹੀ ਬਲੌਗ ਸੀ ਤੇ ਮਿਲਦੇ ਹਾਂ ਕਿਸੇ ਹੋਰ ਨਵੇਂ ਬਲੌਗ ਦੇ ਨਾਲ। ਤਦ ਤੱਕ ਲਈ ਸਤਿ ਸ਼੍ਰੀ ਅਕਾਲ।